ਹੈਲੋ।
ਅੱਛਾ, ਹੁਣ ਆਏ ਬੈਠੇ ਨੇ ਉਹ?
ਉਹ ਹੁਣ ਆਏ ਬੈਠੇ ਸੀ।
ਤੇ ਫਿਰ ਮੇਰੀ ਗੱਲ ਤਾਂ ਕਰਵਾ ਦੇ ਮਾੜੀ ਜੀ।
ਕਰਾਵਾਂ ਤੁਹਾਡੀ ਗੱਲ ਜੀ?
ਹਾਂ, ਨਾਲੇ ਭਾਈ ਹਾਂ ਕਰਾ।
ਹੁਣ ਨਾ ਮਾੜਾ ਦੇਖੀ, ਮਾੜਾ ਹੁਣ ਮਾੜੇ ਪੰਪ ਮਾਰਨਗੇ, ਦੇਖੀ ਮਾੜਾ ਹੁਣ।
ਕੋਈ ਨਾ, ਮੇਰੀ ਗੱਲ ਕਰ।
ਬਾਈ ਘਰੇ ਚਲੋ ਲਵਾਉਣਾ ਆਜੋ ਘਰੇ ਦਿੱਕਤ। ਚਲੋ ਤੁਸੀਂ ਤੁਹਾਡਾ ਕੰਮ ਨਹੀਂ ਚੱਲੋ।
ਆਹ ਗੱਲ ਕਰੀ ਵੀਰੇ ਮਾੜੀ, ਆਹ ਗੱਲ ਕਰੀ, ਆਹ ਗੱਲ ਕਰੀ।
ਹੈਲੋ।
ਹੈਲੋ, ਹਾਂਜੀ ਬਾਈ ਜੀ, ਤੁਸੀਂ ਪੰਜਾਬ ਹੈਲਥਿੰਗ ਵਾਲੇ ਹੋ?
ਹਾਂਜੀ। ਹਾਂਜੀ, ਹੈਲਪਿੰਗ ਹੈਂਡ ਤੋਂ ਜੀ।
ਅੱਛਾ, ਤੇ ਇਹਨਾਂ ਨੂੰ ਕਿੰਨੀ ਕੁ ਹੈਲਪ ਮਿਲ ਗਈ ਹੈ ਜੀ? ਤੁਸੀਂ ਤੁਹਾਡੀ ਵੀਡੀਓ ਪਾਈ ਹੋਈ ਸੀ, ਮੈਂ ਪੱਤਰਕਾਰ ਬੋਲਦਾ ਹੰਡਿਆਏ ਤੋਂ ਜੀ।
ਇਹਨਾਂ ਦੀ ਹੈਲਪ ਹੋ ਚੁੱਕੀ ਹੈ, ਨਫਾ ਹੈਲਪ ਆ ਜੀ ਹੁਣ।
ਨਾ ਇਹ ਕਹਿੰਦੇ ਵੀ ਤੁਸੀਂ ਪੈਸੇ ਅੱਧੇ ਕੁ ਤੁਸੀਂ ਲੈ ਜਾਂਦੇ ਹੋ।
ਆਪਾਂ ਤਾਂ ਲਿੱਤੇ ਨੇ ਜੀ ਸ਼ੋਪ ਤੇ। ਦੇਖੋ, ਜਦੋਂ ਇਹਨਾਂ ਦੀ ਮਦਦ ਹੋਣੀ ਸ਼ੁਰੂ ਹੋਈ, ਮਤਲਬ ਸ਼ੁਰੂ ਵੀ ਨਹੀਂ ਹੋਈ ਸੀਗੀ, ਆਪਾਂ ਨੇ ਦਵਾਈ ਚੁਕਾਈ ਹੈ ਹਨਾ 20-25 ਹਜ਼ਾਰ ਦੀ ਚੁਕਾਤੀ ਜੀ।
ਹਾਂਜੀ। ਨਹੀਂ ਨਹੀਂ, ਇਹ ਕਹਿੰਦੇ ਵੀ ਤੁਸੀਂ 90,000 ਰੁਪਇਆ ਪਹਿਲਾਂ ਲੈ ਗਏ, 20,000 ਰੁਪਇਆ ਹੋਰ ਮੰਗ ਕਰਦੇ ਹੋ, ਕਾਪੀ ਵੀ ਤੁਸੀਂ ਰੱਖੀ ਬੈਠੇ ਹੋ।
ਨਹੀਂ ਜੀ, ਕਾਪੀ ਜਦੋਂ ਬੈਂਕ ਗਏ ਸੀ ਨਾ ਜੀ, ਇਹਨਾਂ ਕੋਲ ਹੀ ਸੀਗੀ ਕਾਪੀ, ਉੱਥੇ ਸ਼ੋਪ ਤੇ ਹੀ ਪਈ ਹੋਈ ਹੈਗੀ।
ਅੱਛਾ। ਅੱਛਾ।
ਤੇ ਮੰਨ ਲਓ ਆਪਾਂ ਹੁਣ ਦੁਕਾਨ ਤੋਂ ਮੈਡੀਸਨ ਲਈ ਜਾਂਦੇ ਹਨਾ ਜੀ, ਦੁਕਾਨ ਦਾ ਬਿੱਲ ਤਾਂ ਦੇਣਾ ਜੀ, ਦੇਣਾ ਨਾ, ਫਿਰ ਇੰਨਾ ਪੈਸੇ 'ਚ ਦੇਣਾ ਜੀ।
ਹਾਂ। ਹਾਂ।
ਦੁਕਾਨ ਤੇ ਪੈਸੇ ਵੀ ਆਪ ਦੇ ਕੇ ਆਏ ਆ, ਉੱਥੋਂ ਜਿੰਨਾ ਕੈਸ਼ ਇਹਨਾਂ ਨੇ ਮੰਗਿਆ ਉਹਨਾਂ ਕੈਸ਼ ਵੀ ਦਿੱਤਾ ਜੀ ਅਸੀਂ ਇਹਨਾਂ ਨੂੰ।
ਹਾਂਜੀ। ਅੱਛਾ।
ਸਾਡੇ ਕੋਲ ਸਾਰੇ ਪ੍ਰੂਫ ਆ, ਸਾਰੇ ਫੋਟੋਆਂ ਹੈਗੇ ਆ ਜੀ।
ਅੱਛਾ। ਅੱਛਾ।
ਮਤਲਬ ਕਿ ਜਿੰਨੇ ਇਹਨਾਂ ਨੂੰ ਹੈਲਪ ਚਾਹੀਦੀ ਸੀ ਉਨੀ ਹੁਣ ਹੋ ਚੁੱਕੀ ਹੈ, ਤਾਂ ਹੀ ਅਸੀਂ ਬੰਦ ਕਰਵਾ ਚੁੱਕੇ ਆ ਜੀ ਵੀਡੀਓ ਤੇ ਹੈਲਪ ਲਈ।
ਨਾ, ਮੈਂ ਉਹ ਗੱਲ ਨਾਲ ਤੁਹਾਡੀ ਸਹਿਮਤ ਆ, ਤੁਸੀਂ ਦੁਕਾਨ ਤੋਂ ਕੈਸ਼ ਦਿੱਤਾ, ਪਰ ਜਿਹੜੇ ਤੁਸੀਂ ਇਹਦੀ ਕਾਪੀ ਦੇ ਵਿੱਚੋਂ ਪੈਸੇ ਕਢਵਾ ਕੇ ਉਹੀ ਦੇਈ ਜਾਂਦੇ ਹੋ।
ਹਾਂਜੀ। ਭਾਜੀ ਹੁਣ ਦੇਖੋ, ਵੀਡੀਓ ਤੇ ਖਾਤਾ ਇਹਨਾਂ ਦਾ ਪਾਇਆ ਸੀ ਜੀ।
ਤੇ ਫਿਰ ਉਹ ਪੈਸੇ ਤੁਸੀਂ ਕਢਾਈ ਜਾਂਦੇ ਹੋ, ਇਹ ਸਮਝ ਨਹੀਂ ਆਉਂਦੀ, ਕਾਪੀ ਵੀ ਤੁਸੀਂ ਰੱਖੀ ਬੈਠੇ ਇਹਨਾਂ ਦੀ।
ਪੈਸੇ ਇਹਨਾਂ ਨੇ ਆਪ ਕਢਾਏ ਆ ਜੀ, ਆਪ ਜਾ ਕੇ ਕਢਵਾਏ ਆ ਜੀ। ਮੇਰੀ ਗੱਲ ਸੁਣੋ, ਹੁਣ ਖਾਤਾ ਮੇਰਾ ਹਨਾ, ਮੈਂ ਨਾਲ ਨਾ ਜਾਊਂਗਾ, ਤੁਸੀਂ ਪੈਸੇ ਕਢਵਾ ਲਓਗੇ ਜੀ?
ਹਾਂ। ਹਾਂਜੀ। ਨਹੀਂ, ਹੁਣ ਜਾਂਦੇ ਤੁਸੀਂ ਨਾਲ ਹੋ, ਗੱਲ ਸੁਣ ਲਓ, ਕਾਪੀ ਤੁਸੀਂ ਇਹਨਾਂ ਦੀ ਰੱਖੀ ਬੈਠੇ ਹੋ ਦੁਕਾਨ ਤੇ, ਠੀਕ ਆ, ਤੁਸੀਂ ਨਾਲ ਜਾਂਦੇ ਹੋ, ਤੁਸੀਂ ਕਾਪੀ ਇਹਦੀ ਦਿਓ।
ਹਾਂਜੀ। ਹਾਂਜੀ।
ਜਿਹੜੇ ਲੋਕ ਪੈਸੇ ਭੇਜਦੇ ਨੇ ਇਹ ਆਪਦੇ ਜਿਵੇਂ ਮਰਜ਼ੀ ਵਰਤਣ।
ਸਹੀ ਗੱਲ।
ਤੁਸੀਂ ਵੀਡੀਓ ਪਾਤੀ, ਗੱਲ ਤੁਹਾਡੀ ਖਤਮ ਹੋ ਗਈ, ਹੁਣ ਤੁਸੀਂ ਕਾਪੀ ਵੀ ਰੱਖੀ ਬੈਠੇ ਹੋ ਇਹਨਾਂ ਦੀ।
ਕਾਪੀ ਜੀ ਸ਼ਾਮ ਨੂੰ ਇਹਨਾਂ ਦੀ ਆਈ ਆ, ਕਾਪੀ ਗਈ ਚਲੀ ਸੀ ਉਹ ਗੱਡੀ ਦੇ ਵਿੱਚ, ਮਤਲਬ ਕਿ ਜਿਹੜੇ ਮੁੰਡੇ ਦੀ ਗੱਡੀ ਆਪਾਂ ਕਰਵਾ ਕੇ ਲੈ ਗਏ ਸੀਗੇ, ਗੱਡੀ 'ਚ ਰਹਿ ਗਈ ਸੀ ਕਾਪੀ।
ਅੱਛਾ ਜੀ।
ਸ਼ਾਮ ਨੂੰ ਆਈ ਇਹਨਾਂ ਦੀ, ਉੱਥੇ ਹੀ ਪਈ ਹੋਈ ਆ ਹੁਣ।
ਹਾਂਜੀ। ਅੱਛਾ।
ਤੇ ਮੰਨ ਲਓ ਸੇਵਾ ਆ ਗਈ ਤੁਹਾਨੂੰ ਹਨਾ, ਆਪਣੇ ਕੋਲ ਅੱਜ ਜਿੱਦਣ ਆਏ ਸੀਗੇ, ਇਹਨਾਂ ਨੇ ਮਦਦ ਮੰਗੀ ਆਪਣੇ ਤੋਂ, ਆਪਾਂ ਇਹਨਾਂ ਨੂੰ 25,000 ਦੀ ਦਵਾਈ ਚੁਕਾਈ ਆ, ਉਹ ਵੀ ਕਿਸੇ ਦੀ ਸੇਵਾ 'ਚ ਚੁਕਾਈ ਆ ਨਾ ਜੀ।
ਹਾਂ। ਨਹੀਂ, ਉਹ ਸੇਵਾ ਚੋਂ ਤਾਂ ਚੱਲ 25,000 ਦੀ ਤੁਸੀਂ ਦਵਾਈ ਤਾਂ ਚੁਕਾਤੀ, ਇਹ ਕਹਿੰਦੇ ਵੀ 1,10,000 ਰੁਪਈਆ ਲੈ ਗਏ।
ਤੇ ਮੇਰੀ ਗੱਲ ਤਾਂ ਸੁਣੋ ਜੀ, ਆਪਾਂ ਕਿਹੜਾ ਲੈ ਗਏ ਆ, ਉਹ ਸ਼ੋਪ ਤੇ ਪਿਆ, ਇਹਨਾਂ ਦੀ ਦਵਾਈ ਉੱਥੇ ਚੱਲੀ ਜਾਊਗੀ, ਹਜੇ ਵੀ ਟ੍ਰੀਟਮੈਂਟ ਹੈ ਜੀ ਇਹਨਾਂ ਦੇ 2-3 ਹਫ਼ਤੇ ਚੱਲਣਾ, ਇਹਨਾਂ ਤੋਂ ਪੁੱਛ ਲਓ ਭਾਵੇਂ। ਮੰਨ ਲਓ ਜਿਨ੍ਹਾਂ ਦੇ ਖਾਤੇ 'ਚ ਪਏ ਆ, ਠੀਕ ਆ, ਜੇ ਆਪਾਂ ਉਸ ਦੁਕਾਨ ਤੇ ਜਮ੍ਹਾਂ ਕਰਾਉਣ ਦਾ ਮਤਲਬ ਇੱਦਾਂ ਹੁੰਦਾ, ਜਿੰਨਾ ਟਾਈਮ ਇਹਨਾਂ ਦਾ ਇਲਾਜ ਚੱਲੂ, ਮੈਡੀਸਨ ਉੱਥੇ ਜਾਊਗੀ, ਉੱਥੋਂ ਚੱਲੂਗੀ, ਉੱਥੇ ਪੈਸੇ ਇਹਨਾਂ ਦੇ ਜਮ੍ਹਾਂ ਰਹਿਣਗੇ।
ਅੱਛਾ।
ਕਿਉਂਕਿ ਆਪਣੇ ਕੋਲ ਇੱਕ ਪੇਸ਼ੈਂਟ ਨਹੀਂ ਜੀ, 20 ਪੇਸ਼ੈਂਟ ਆ, 20 ਦੇ ਹੀ 1 ਲੱਖ ਰੁਪਇਆ ਸੇਵਾ ਨਹੀਂ ਹੁੰਦੀ ਜੀ। ਆਪਣੇ ਕੋਲ ਤਾਂ ਪੇਸ਼ੈਂਟ ਇਹੋ ਜਿਹੇ ਪਏ ਜਿਹਨਾਂ ਦੀ 1 ਰੁਪਿਆ ਨਹੀਂ ਸੇਵਾ ਹੈ ਜੀ, ਉਹਨਾਂ ਨੂੰ 30-30 ਹਜ਼ਾਰ ਦੀ ਦਵਾਈ ਚੁਕਾਈ ਬੈਠੇ ਆਪਾਂ ਜੀ। ਇਹ ਰਲ ਮਿਲ ਕੇ ਹੁੰਦਾ ਜੀ ਸਾਰਾ ਸਰਕਲ ਜੀ। ਮੰਨ ਲਓ ਜੇ ਕਿਸੇ ਦੀ ਸੇਵਾ ਵੱਧ ਗਈ ਹੈ ਨਾ ਜੀ, ਉਹ ਕਿਸੇ ਦੂਜੇ ਦੇ ਲੇਖੇ ਲੱਗਦੀ ਹੁੰਦੀ ਹੈ ਜੀ।
ਅੱਛਾ, ਤੁਸੀਂ ਮੰਨ ਲਓ ਵੀ ਜਿਹਦੀ ਵੀ ਇਹ ਵੀਡੀਓ ਪਾਉਣੇ ਹੋ ਬਣਾ ਕੇ, ਉਹਦੀਆਂ ਕਾਪੀ ਵਗੈਰਾ ਆਪਣੇ ਕੋਲੇ ਰੱਖਦੇ ਹੋ, ਘਾਟ ਵਾਧ ਆਪ ਕੱਢਦੇ ਹੋ?
ਹਾਂਜੀ। ਨਹੀਂ ਨਹੀਂ, ਨਹੀਂ, ਕਿਸੇ ਦੀ ਕਾਪੀ ਨਹੀਂ ਰੱਖਦੇ ਜੀ, ਜਿੰਨਾ ਤੇ ਸਾਨੂੰ ਥੋੜਾ ਡਾਊਟ ਹੁੰਦਾ ਜੀ ਉਹਨਾਂ ਦੀ ਰੱਖਦੇ ਜੀ ਅਸੀਂ, ਸਿੱਧੀ ਗੱਲ ਆ।
ਅੱਛਾ।
ਬਾਕੀ ਸਾਰੇ ਦੇ ਕੋਲ ਪਈ ਹੈ ਜੀ ਉਹਨਾਂ ਦੇ।
ਨਹੀਂ, ਦੇਖੋ ਯਾਰ, ਇਹਦੇ 'ਚ ਤਾਂ ਕਿਤੇ ਨਾ ਕਿਤੇ ਜਾਂਦਾ ਨਾ ਯਾਰ, ਤੁਹਾਡੇ ਤੇ ਵੀ ਇਹ ਲੱਗਦਾ ਇਲਜ਼ਾਮ ਵੀ ਤੁਸੀਂ ਵੀ ਗਲਤ ਕੰਮ ਹੀ ਕਰ ਰਹੇ ਹੋ, ਇੱਦਾਂ ਲੱਗਦਾ ਵੀ ਜਦੋਂ ਤੁਸੀਂ ਕਾਪੀ ਬੰਦੇ ਦੀ ਰੱਖੀ ਬੈਠੇ ਹੋ, ਪੈਸੇ ਤੁਸੀਂ ਇਹਨਾਂ ਨੂੰ ਨਾਲ ਲਿਜਾ ਕੇ ਕੱਢ ਕੇ ਆਪਦੀ ਦੁਕਾਨ 'ਚ ਰੱਖੀ ਬੈਠੇ ਹੋ, ਹੁਣ ਦੱਸੋ ਮੈਂ ਕੀ ਕਰਾਂ?
ਗਲਤ ਕੰਮ। ਦੁਕਾਨ, ਮੇਰੀ ਗੱਲ ਸੁਣੋ, ਦੁਕਾਨ।
ਜੇ ਤੇਰੀ ਜਗ੍ਹਾ ਤੇ ਮੈਂ ਹੋਵਾਂ, ਦੇਖ ਤੂੰ, ਮੈਂ ਸੋਚ ਵੀ ਮੈਨੂੰ ਕੀ ਸਮਝੋਗੇ ਤੁਸੀਂ?
ਹਾਂਜੀ ਹਾਂਜੀ।
ਅਨਪੜ੍ਹ ਬੰਦਾ ਵਿਚਾਰਾ।
ਮੇਰੀ ਗੱਲ ਤਾਂ ਸੁਣੋ ਜੀ, ਮੇਰੀ ਗੱਲ ਵੀ ਸੁਣ ਲਓ ਇੱਕ ਮਿੰਟ। ਉਹ ਦੁਕਾਨ ਨਾ ਆਪਣੀ ਹੈ ਜੀ, ਇੱਥੇ ਪਿੰਡ।
ਹਾਂ। ਨਹੀਂ, ਮੇਰੀ ਗੱਲ ਸੁਣੋ ਧਿਆਨ ਨਾਲ ਤੁਸੀਂ।
ਹਾਂਜੀ।
ਦੇਖੋ, ਅਸੀਂ ਹੰਡਿਆਏ ਤੋਂ ਅਸੀਂ ਇਹ ਜਿਹੜਾ ਹਾਂਗਕਾਂਗ ਵਾਲਾ ਗਰੁੱਪ ਵੀ ਚਲਾਉਂਦੇ ਹਾਂ, ਬਠਿੰਡੇ ਸਾਡਾ ਗੁਰਵਿੰਦਰ ਸ਼ਰਮਾ ਵੀ ਬੈਠਾ, ਤਿੰਨ ਚਾਰ ਬੰਦਿਆਂ ਤੇ ਇੱਦਾਂ ਦੇ ਅਸੀਂ ਪਰਚੇ ਵੀ ਕਰਵਾਏ ਨੇ ਜਿਹੜੇ ਫਰਾਡ ਹੁੰਦੇ ਨੇ ਜ਼ਿਆਦਾਤਰ। ਠੀਕ ਹੈ, ਅਸੀਂ ਤਾਂ ਤੇਰੇ ਨਾਲ ਤਾਂਹੀਓ ਗੱਲ ਕਰੀ ਆ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਸਾਡਾ 1,20,000 ਰੁਪਈਆ ਇਹਨਾਂ ਨੇ ਖਾ ਲਿਆ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਤੁਸੀਂ ਇਹਨਾਂ ਦੀ ਕਾਪੀ, ਜਿਹੜੇ ਇਹਨਾਂ ਦੇ ਪੈਸੇ ਆਉਂਦੇ ਨੇ, ਚੱਲ ਆਈ ਜਾਂਦੇ, ਜਵਾਕ ਤੇ ਲੱਗੀ ਜਾਂਦੇ, ਗਰੀਬ ਬੰਦੇ ਨੇ, ਬਾਅਦ ਚ ਇਹਨਾਂ ਦੇ ਕੰਮ ਆ ਜਾਣਗੇ ਜਦੋਂ ਠੀਕ ਹੋ।